ਐਸੋਸੀਏਸ਼ਨ ਪੰਜਾਬ ਜੋ ਹਮੇਸ਼ਾ ਹੀ ਲੋਕ ਤੇ ਲੋਕ ਭਲਾਈ ਤੇ ਸਮਾਜ ਭਲਾਈ ਦੇ ਕੰਮ ਕਰਦੀ ਆ ਰਹੀ ਹੈ।
ਥੱਲੇ ਕਰਿਓ ਭਾਜੀ।
ਆ ਪੱਤਰਕਾਰ ਐਸੋਸੀਏਸ਼ਨ ਦੇ ਸਾਰੇ ਹੀ ਸਮੂਹ ਮੈਂਬਰਾਂ ਸਾਹਿਬਾਨ ਵਧਾਈ ਦੇ ਪਾਤਰ ਨੇ। ਇਹਨਾਂ ਨੇ ਹਮੇਸ਼ਾ ਇਕੱਲੀ ਪੱਤਰਕਾਰਤਾ ਨਹੀਂ ਕੀਤੀ, ਇਹ ਪੱਤਰਕਾਰੀ ਤੋਂ ਪਰਾਂ ਉੱਠ ਕੇ ਵੀ ਸਮਾਜ ਦੇ ਕੰਮ ਕਰਦੇ ਨੇ। ਜਿਸ ਤਰ੍ਹਾਂ ਕਿ ਅੱਜ ਇਹਨਾਂ ਨੇ ਬਲੱਡ ਕੈਂਪ ਲਾਇਆ ਔਰ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਅੱਜ ਬਾਹਰ ਦੁੱਧ ਦਾ ਲੰਗਰ ਵੀ ਲਾਉਣ ਜਾ ਰਹੇ ਨੇ। ਐਦਾਂ ਦੇ ਕੰਮ ਉਹੀ ਕਰ ਸਕਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਕੌਮਾਂ ਦੇ ਪ੍ਰਤੀ, ਸਮਾਜ ਦੇ ਪ੍ਰਤੀ ਔਰ ਹਰ ਵਰਗ ਦੇ ਪ੍ਰਤੀ ਸਤਿਕਾਰ ਹੋਵੇ। ਪ੍ਰੈਸ ਦਾ ਕੰਮ ਹਰ ਗੱਲ ਨੂੰ ਸਮਾਜ ਦੇ ਸਾਹਮਣੇ ਲਿਆਉਣਾ ਹੈ, ਪਰ ਪ੍ਰੈਸ ਜਿਹੜੀ ਏ ਉਹ ਆਪਣਾ ਕੰਮ ਬਾਖੂਬੀ ਨਿਭਾ ਜਿੱਥੇ ਰਹੀ ਹੈ, ਉੱਥੇ ਸਮਾਜਿਕ ਕੰਮਾਂ ਦੇ ਵਿੱਚ ਵੀ ਰੁਚੀ ਦਿਖਾ ਰਹੀ ਹੈ। ਇਹ ਪ੍ਰੈਸ ਪੱਤਰਕਾਰ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਸਾਰੇ ਹੀ ਸਤਿਕਾਰਯੋਗ ਨੇ। ਮੈਂ ਜਿੱਥੇ ਸਾਰਿਆਂ ਨੂੰ ਅੱਜ ਵਧਾਈ ਦਾ ਦਿਨ ਤੇ ਹੈ ਨਹੀਂਗਾ, ਮੈਂ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਹ ਬਹੁਤ ਚੰਗੇ ਕਾਰਜ ਕਰਦੇ ਨੇ। ਮੇਰੀ ਜਿੱਥੇ ਵੀ ਕਦੀ ਇਹਨਾਂ ਨੂੰ ਲੋੜ ਪਈ, ਮੈਂ ਇਹਨਾਂ ਨਾਲ ਹਮੇਸ਼ਾ ਖੜ੍ਹਾ ਰਿਹਾ ਔਰ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਵਾਂ ਕਿ ਅੱਗੋਂ ਵੀ ਮੈਂ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦੇ ਨਾਲ ਹਮੇਸ਼ਾ ਹੀ ਤਨੋਂ ਮਨੋਂ ਧਨੋਂ ਖੜ੍ਹਾ ਰਹਾਂਗਾ।
ਪ੍ਰਧਾਨ ਜੀ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਬਿਲਕੁਲ ਕਰਨੇ ਚਾਹੀਦੇ। ਜੋ ਲੋਕ, ਚਾਹੇ ਉਹ ਇੱਕ ਘਰ ਦਾ ਮੁਖੀ ਹੈ, ਆਪਣੇ ਬੱਚਿਆਂ ਨੂੰ ਪਾਲ ਰਿਹਾ ਹੋਵੇ, ਪਰ ਜੇ ਨਾਲ ਦੇ ਘਰ ਦੇ ਵਿੱਚ ਕੋਈ ਬੱਚਾ ਭੁੱਖਾ ਸੁੱਤਾ ਹੋਵੇ ਤੇ ਫਿਰ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ ਦਾ ਕੋਈ ਫਾਇਦਾ ਨਹੀਂ, ਜਦ ਤੱਕ ਸਾਡੇ ਅੰਦਰ ਦਇਆ ਭਾਵਨਾ ਨਹੀਂ ਆਉਂਦੀ। ਔਰ ਦਇਆ ਭਾਵਨਾ ਦਾ ਕਾਰਨ ਇੱਕੋ ਹੀ ਹੈ ਕਿ ਅਸੀਂ ਸਮਾਜ ਦੇ ਕੰਮ ਕਰੀਏ, ਜਿਸ ਤਰ੍ਹਾਂ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦੇ ਸਮੂਹ ਮੈਂਬਰਾਂ ਕਰ ਰਹੇ।
ਪ੍ਰਧਾਨ ਜੀ, ਜਿਹੜਾ ਅੱਜ ਬਲੱਡ ਕੈਂਪ ਲੱਗਾ, ਕਿੰਨੇ ਕੁ ਯੂਨਿਟ ਹੋ ਚੁੱਕੇ ਆ?
ਇਹ ਤਾਂ ਮੈਨੂੰ ਨਹੀਂ ਪਤਾ ਜੀ ਕਿੰਨੇ ਯੂਨਿਟ ਹੋ ਚੁੱਕੇ ਨੇ, ਪਰ ਕਾਫੀ ਲੋਕ ਜਿਹੜੇ ਆ ਬਲੱਡ ਡੋਨੇਟ ਕਰਕੇ ਗਏ ਨੇ। ਮੈਂ ਉਹਨਾਂ ਨੂੰ ਵੀ, ਉਹਨਾਂ ਤੇ ਵੀ ਅੱਛਾ ਸਮਝਦਾ ਵਾਂ ਕਿ ਇਹਨਾਂ ਨੇ ਬੜਾ ਅੱਛਾ ਦਾਨ ਪੁੰਨ ਦਾ ਜੀ।
ਠੀਕ ਹੈ ਜੀ।
ਕੀਰਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਭਾਜੀ, ਮੈਂ ਬੱਦੀ ਕਲੋਨੀ ਫੇਜ਼ 2 ਤੋਂ, ਆਪਣਾ ਗਾਹਲਾ ਰੋਡ ਤੋਂ।
ਭਾਜੀ, ਇਹ ਤੁਸੀਂ ਬਲੱਡ ਦਿੱਤਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਭਾਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਤੇ ਮੈਨੂੰ ਇਹ ਬਹੁਤ ਵਧੀਆ ਉਪਰਾਲਾ ਲੱਗਾ। ਆਪਣਾ ਜਿਹੜੀ ਪੱਤਰਕਾਰ ਸੁਸਾਇਟੀ ਹੈਗੀ ਹੈ, ਬਹੁਤ ਵਧੀਆ ਲੱਗਾ।
ਅੱਜ ਕੱਲ੍ਹ ਦੀ ਜਨਰੇਸ਼ਨ ਬਲੱਡ ਦੇਣ ਤੋਂ ਬਹੁਤ ਡਰਦੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ, ਬਹੁਤ ਗਲਤ ਗੱਲ ਹੈ ਵੈਸੇ ਉਹਨਾਂ ਵਾਸਤੇ। ਬਲੱਡ ਦੇਣ ਦੇ ਨਾਲ ਸਾਡੀਆਂ ਕਈ ਬਿਮਾਰੀਆਂ ਤੋਂ ਹੀ ਸਾਨੂੰ ਰਾਹਤ ਮਿਲਦੀ ਹੈ। ਹਰ ਬੰਦੇ ਨੂੰ ਬਲੱਡ ਦੇਣਾ ਚਾਹੀਦਾ 3 ਮਹੀਨਿਆਂ ਬਾਅਦ।
ਅੱਜ ਕੱਲ੍ਹ ਜਿਹੜੇ ਮੁੰਡੇ ਜਨਰੇਸ਼ਨ ਨਸ਼ੇ ਕਰਦੀ, ਉਹਨੂੰ ਆ ਬਲੱਡ ਦਾ ਨਸ਼ਾ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਦਾਨ ਕਰਕੇ?
ਬਿਲਕੁਲ ਭਾਈ, ਜ਼ਰੂਰ, ਸਹੀ ਗੱਲ ਤੁਹਾਡੀ, ਬਿਲਕੁਲ ਤੁਹਾਡੀ 100% ਤੁਹਾਡੀ ਗੱਲ ਸਹੀ ਹੈ।
ਉਹਨੂੰ ਆ ਬਲੱਡ ਦਾ ਜ਼ਰੂਰ ਦੇਣਾ ਚਾਹੀਦਾ, ਹਰ ਬੰਦੇ ਨੂੰ ਦੇਣਾ ਚਾਹੀਦਾ।
ਬਹੁਤ ਸਾਰੀਆਂ ਲੇਡੀਜ਼ ਵੀ ਹੈ ਜਿਹੜੀ ਬਲੱਡ ਦੇਣ ਤੋਂ ਡਰਦੀਆਂ ਤੇ ਬਹੁਤ ਸਾਰੀਆਂ ਬਲੱਡ ਦਿੰਦੀਆਂ ਵੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ, ਮੇਰੀ ਉਹਨਾਂ ਨੂੰ ਵੀ ਇਹੀ ਰਾਏ ਹੈਗੀ ਹੈ, ਲੇਡੀਜ਼ ਨੂੰ ਵੀ, ਜਿਹੜੀਆਂ ਬਿਲਕੁਲ ਸਹੀ ਸਲਾਮਤ ਨੇ, ਤੰਦਰੁਸਤ ਨੇ, ਉਹਨਾਂ ਨੂੰ ਤਾਂ ਜ਼ਰੂਰ ਬਲੱਡ ਦੇਣਾ ਚਾਹੀਦਾ ਜੀ।
ਜਿਹੜੀ ਸੰਸਥਾਵਾਂ ਲਾਈਵ ਦੇਖ ਰਹੀਆਂ, ਉਹਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਬਲੱਡ ਦੇਣਾ ਚਾਹੀਦਾ?
ਮੈਂ ਬਿਲਕੁਲ ਜੀ ਹਰ ਬੰਦੇ ਨੂੰ ਕਹਿੰਦਾ ਕਿ ਉਹਨਾਂ ਨੂੰ, ਹਰ ਬੰਦਾ ਜਿਹੜਾ ਬੰਦਾ ਤੰਦਰੁਸਤ ਹੈ, ਉਹਨੂੰ ਤਾਂ ਜ਼ਰੂਰ ਦੇਣਾ ਚਾਹੀਦਾ ਜੀ।
ਠੀਕ।
ਇੱਕ ਨਾਮ ਦੱਸ ਦਿਓ ਆਪਣਾ, ਜੋ ਕੈਂਪ ਲੱਗਾ ਉਹਦੇ ਬਾਰੇ ਮਾੜਾ ਵੇਰਵਾ ਦਿਓ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਪੱਤਰਕਾਰ ਪ੍ਰੈਸ ਵੱਲੋਂ, ਐਸੋਸੀਏਸ਼ਨ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਜੀ ਸ਼ਹੀਦੀ ਦਿਹਾੜਿਆਂ ਤੇ, ਨਾਲ ਦੁੱਧ ਦਾ ਲੰਗਰ ਲਗਾਇਆ ਗਿਆ ਤੇ ਅੱਜ ਥੈਲੇਸੀਮੀਆ ਬੱਚਿਆਂ ਨੂੰ ਰਾਹਤ ਮਿਲੇਗੀ। ਕਿਹੜਾ ਖੂਨਦਾਨ ਕਿਹੜੇ ਪ੍ਰੈਸ ਭਰਾ ਕਰਨਗੇ, ਉਹਨਾਂ ਨੂੰ ਖੂਨਦਾਨ, ਖੂਨ ਮਿਲੇਗਾ, ਬਲੱਡ ਮਿਲੇਗਾ। ਨਾਲ ਸਾਰੇ ਭਰਾਵਾਂ ਦਾ ਸਹਿਯੋਗ ਦੇ ਨਾਲ ਹਰ ਕਿਸੇ ਦੀ ਸਿਹਤ ਲਈ ਵੀ ਉਪਰਾਲਾ ਕੀਤਾ ਗਿਆ। ਖੂਨਦਾਨ ਕਰਨਗੇ, ਆਪਣੀ ਸਿਹਤ ਵੀ ਠੀਕ ਰੱਖਣਗੇ ਸਾਰੇ। ਨਾਲ ਕੰਟੀਨਿਊ ਬਲੱਡ ਚੱਲ ਰਿਹਾ ਜੀ ਸਾਡੇ, ਹੁਣ ਇਸ ਟਾਈਮ 25 ਯੂਨਿਟ ਹੋ ਗਏ ਨੇ ਤੇ ਕੰਟੀਨਿਊ ਇਹ ਚੱਲ ਰਿਹਾ, 50-60 ਦੀ ਉਮੀਦ ਹੈਗੀ ਹੈ।
ਸਰ, ਹੋਰ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਕੈਂਪ ਲਗਾਉਂਦੇ ਹੋ?
ਅਸੀਂ ਆਲਮੋਸਟ ਪੂਰੇ ਪੰਜਾਬ 'ਚ ਕੈਂਪ ਲਗਾਉਂਦੇ ਹਾਂ ਜੀ।
ਉੱਥੇ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਹੈ?
ਵਧੀਆ ਮਿਲਦਾ ਜੀ, ਉੱਥੇ ਵੀ ਸਾਨੂੰ ਸਾਰਾ ਵਧੀਆ ਮਿਲਦਾ ਜੀ ਸਾਰਾ।
ਤੁਹਾਨੂੰ ਕੋਈ ਲੱਗਦਾ ਇੱਥੇ ਵੀ ਉਸ ਤਰ੍ਹਾਂ ਦਾ ਸਹਿਯੋਗ ਮਿਲ ਸਕਦਾ ਹੈ?
ਪੂਰਾ ਪੂਰਾ, ਜ਼ਿਆਦਾ ਵੱਧ ਚੜ੍ਹ ਕੇ ਮਿਲ ਰਿਹਾ ਜੀ। ਸਾਰੇ ਭਰਾ ਦੇਖੋ ਕਿੰਨਾ ਉਤਸ਼ਾਹ ਦੇ ਨਾਲ ਖੂਨਦਾਨ ਕਰ ਰਹੇ ਜੀ।
ਸਰ, ਬਹੁਤ ਸਾਰੀਆਂ ਸੰਸਥਾਵਾਂ, ਉਹਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ, ਮੈਂ ਸਾਰੇ ਵੀਰਾਂ ਨੂੰ ਕਹਿੰਦਾ, ਸਾਰੀਆਂ ਐਸੋਸੀਏਸ਼ਨਾਂ ਨੂੰ ਕਹਿੰਦਾ ਵਾ, ਸਾਰੇ ਮਿਲ ਜੁਲ ਕੇ ਪ੍ਰੈਸ ਭਰਾਵਾਂ ਦਾ ਸਾਥ ਦਿਓ, ਨਾਲੇ ਤੁਹਾਡੇ ਨਾਲ ਸਪੋਰਟ ਕਰਨਗੇ, ਨਾਲ ਇਹਨਾਂ ਦੇ ਨਾਲ ਖੂਨਦਾਨ ਕੈਂਪ ਲਗਾਓ ਤੇ ਵੱਧ ਤੋਂ ਵੱਧ ਸਾਰਿਆਂ ਦੀ ਜਾਨ ਬਚਾਓ।
ਸਰ, ਇਹ ਤੇ ਮੀਡੀਆ ਵਾ, ਐਸੋਸੀਏਸ਼ਨ ਵੱਲੋਂ ਲਗਾਇਆ ਗਿਆ। ਹੋਰ ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ, ਜਿਵੇਂ ਐਨਜੀਓਜ਼ ਚੱਲਦੀਆਂ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ?
ਹਾਂਜੀ, ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ, ਹਰ ਪਾਸੇ, ਹਰ ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਦੇ ਵਿੱਚ ਥੈਲੇਸੀਮੀਆ ਬੱਚੇ ਹੈਗੇ ਆ ਜੀ, ਕਿੰਨਾਂ ਨੂੰ ਖੂਨ ਦੀ ਲੋੜ ਹੈ। ਉਹਨਾਂ ਨੂੰ ਹਰ ਹਫਤੇ ਬਾਅਦ, 2 ਦਿਨਾਂ ਬਾਅਦ, 4 ਦਿਨਾਂ ਬਾਅਦ ਬਲੱਡ ਦੀ ਲੋੜ ਹੈ। ਤੇ ਮੈਂ ਸਾਰੇ ਉਪਰਾਲੇ, ਸਾਰੀਆਂ ਐਸੋਸੀਏਸ਼ਨਾਂ ਨੂੰ ਕਹਿੰਦਾ, ਵੱਧ ਚੜ੍ਹ ਕੇ ਹਿੱਸਾ ਦਿਓ ਤੇ ਹਰ ਖੂਨਦਾਨ ਲਗਾਓ ਤੇ ਹਰ ਬਲੱਡ ਬੈਂਕ ਵਾਲਿਆਂ ਦਾ ਸਾਥ ਦਿਓ।
ਸਰ, ਦੇਖਿਆ ਜਾਵੇ ਇਹਨਾਂ ਵੱਲੋਂ ਫ੍ਰੀ ਖੂਨਦਾਨ ਕੈਂਪ ਲਗਾਇਆ ਗਿਆ। ਜਦੋਂ ਐਮਰਜੈਂਸੀ ਕਿਸੇ ਨੂੰ ਲੋੜ ਪੈਂਦੀ, ਉਹ ਹਸਪੀਟਲ ਲੈਣ ਜਾਂਦਾ, ਲੇਕਿਨ ਉੱਥੇ ਤੇ ਪੇਡ ਕਰਦੇ, ਉਹਦਾ ਕੀ ਕਹਿਣਾ?
ਉਹਦਾ ਭਾਜੀ ਇਦਾਂ ਹੈਗਾ ਜੀ, ਕਿੱਦਾਂ ਹੁਣ ਤੁਸੀਂ ਖੂਨਦਾਨ ਕਰਤਾ ਜੀ, ਹਨਾ? ਖੂਨਦਾਨ ਤੋਂ ਬਾਅਦ ਉਹਦੇ ਸਾਰੇ ਟੈਸਟ ਹੁੰਦੇ ਜੀ। ਬਲੱਡ ਦੀ ਕੀਮਤ ਨਹੀਂ ਹੁੰਦੀ, ਟੈਸਟਾਂ ਦੀ ਕੀਮਤ ਹੁੰਦੀ, ਕਿੱਦਾਂ ਹੈਪੇਟਾਈਟਸ ਸੀ, ਕਾਲਾ ਪੀਲੀਆ ਲਾ ਲਓ, HIV ਲਾ ਲਓ, ਕਈ ਹੋਰ ਟੈਸਟ ਹੁੰਦੇ ਨੇ, ਉਹਨਾਂ ਦੇ ਚਾਰਜ ਕੀਤੇ ਜਾਂਦੇ ਨੇ। ਖੂਨ ਦੀ ਕੀਮਤ ਕਦੀ ਨਹੀਂ ਹੁੰਦੀ ਜੀ, ਖੂਨ ਦੀ ਕੀਮਤ ਤੁਸੀਂ ਦੇ ਵੀ ਨਹੀਂ ਸਕਦੇ ਕਦੀ।
ਕਈਆਂ ਨੂੰ ਅਸੀਂ ਪੁੱਛੀਦਾ ਨਾ, ਡੋਨਰਾਂ ਨੂੰ ਵੀ, ਉਹ ਕਹਿੰਦੇ ਅਸੀਂ ਦਿੱਤਾ ਵਾ, ਹੁਣ ਅਸੀਂ ਜਦੋਂ ਲੈਣ ਜਾਂਦੇ ਹਾਂ ਤੇ ਸਾਡੇ ਕੋਲ ਪੇਡ ਮੰਗਦੇ ਆ।
ਉਦੋਂ ਪੇਡ ਨਹੀਂ ਹੁੰਦਾ ਜੀ, ਕਿੰਨੇ ਖੂਨ ਦਿੱਤਾ ਜੀ, ਕਿੱਦਾਂ ਤੁਸੀਂ ਸਮਝ ਲਓ ਖੂਨ ਦਿੱਤਾ ਜਾਂ ਕਿਸੇ ਨੇ ਖੂਨ ਦਿੱਤਾ। ਉਹ ਖੂਨ ਦੇ ਟੈਸਟ ਕੀਤੇ ਜਾਂਦੇ ਆ।
ਟੈਸਟਾਂ ਦੇ ਪੈਸੇ ਹੁੰਦੇ ਜੀ, ਖੂਨ ਤਾਂ ਅਸੀਂ ਇੱਕ ਬੂੰਦ ਨਹੀਂ ਦੇ ਸਕਦੇ ਜੀ ਕਿਸੇ ਨੂੰ ਜੀ। ਖੂਨ ਦੇ ਟੈਸਟਾਂ ਦੇ ਪੈਸੇ ਹੁੰਦੇ ਆ। ਕਿੱਦਾਂ ਤੁਸੀਂ ਲੈਬ ਦੇ ਵਿੱਚ ਬਲੱਡ ਦੇ ਕੇ ਆਉਂਦੇ ਹੋ, ਉਹਦੇ ਟੈਸਟ ਹੁੰਦੇ ਆ। ਇੱਥੇ ਦੀ ਇੱਥੇ ਵੀ ਖੂਨ ਦਿੰਦੇ ਹੋ, ਉਹਦੇ ਟੈਸਟਾਂ ਦੇ ਹੀ ਪੈਸੇ ਲਏ ਜਾਂਦੇ ਨੇ, ਨਾ ਕਿ ਖੂਨ ਦੇ ਪੈਸੇ ਹੁੰਦੇ।
ਜੇ ਕਿਸੇ ਨੇ ਕੈਂਪ ਲਗਾਉਣਾ ਹੋਵੇ, ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੱਥੇ ਮਿਲ ਸਕਦਾ ਤੁਹਾਨੂੰ?
ਦੇਖੋ, ਕਮਲ ਬਲੱਡ ਬੈਂਕ 'ਚ ਆ ਕੇ, ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਨੰਬਰ ਮੇਰਾ ਨੋਟ ਕਰ ਲਓ, 9872433122 ਜੀ।
ਠੀਕ।
ਸ਼ੰਕਰ ਜੀ ਕੀ ਔਰ ਬਹੁਤ ਬਹੁਤ ਧੰਨਵਾਦ ਸਾਡਾ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦਾ। ਇਹਨਾਂ ਨੇ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਬਹੁਤ ਸੋਹਣਾ ਮੁਹਿੰਮ ਚੱਕਿਆ ਹੈ, ਜਿਹਦੇ ਵਿੱਚ ਬਲੱਡ ਡੋਨੇਟ ਕਰਾਇਆ ਜਾ ਰਿਹਾ ਹੈ। ਬਹੁਤ ਸੋਹਣਾ ਮੁਹਿੰਮ ਹੈ। ਮੈਂ ਵੈਸੇ ਵੀ ਐਜ਼ ਐਨ ਐਸਟ੍ਰੋਲੋਜਰ ਵੀ ਹਮੇਸ਼ਾ ਹੀ ਖੂਨਦਾਨ ਨੂੰ ਪ੍ਰਮੋਟ ਕੀਤਾ ਹੈ ਤੇ ਇਹ ਪ੍ਰੈਸ ਐਸੋਸੀਏਸ਼ਨ ਮਤਲਬ ਕਿੰਨਾ ਵਧੀਆ ਮੁਹਿੰਮ ਹੈ ਕਿ ਇਹ ਸੋਸ਼ਲ ਐਕਟਿਵਿਸਟ ਦੇ ਅਕੋਰਡਿੰਗਲੀ ਵੀ ਕੰਮ ਕਰ ਰਹੀ ਹੈ। ਸਿਰਫ ਤੇ ਸਿਰਫ ਇਹ ਮੀਡੀਆ ਨੂੰ ਫੋਲੋ ਨਹੀਂ ਕਰ ਰਹੀ ਹੈ ਕਿ ਆਪਣੇ ਫਾਇਦੇ ਤੇ ਕੰਮ ਨਹੀਂ ਕਰ ਰਹੀ, ਲੋਕਾਂ ਲਈ ਵੀ ਕੰਮ ਕਰ ਰਹੀ ਹੈ। ਕਿੱਡਾ ਵਧੀਆ ਮੁਹਿੰਮ ਹੈ ਤੇ ਇਹ ਪੱਤਰਕਾਰ ਪ੍ਰੈੱਸ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ। ਜਨਹਿਤ ਵਿੱਚ ਵੀ ਤੁਸੀਂ ਸੋਚ ਰਹੇ ਹੋ, ਐਦਾਂ ਹੀ ਅੱਗੇ ਹੋਰ ਵੀ ਚੀਜ਼ਾਂ ਕਰਦੇ ਰਹੋ ਤੇ ਅਸੀਂ ਤੁਹਾਡੇ ਨਾਲ ਜੁੜਦੇ ਰਹੀਏ। ਮੈਂ ਇੱਥੇ ਆ ਕੇ ਬਹੁਤ ਹੀ ਖੁਸ਼ੀ ਤੇ ਬਲੈਸਡ ਮਹਿਸੂਸ ਕਰ ਰਹੀ ਹਾਂ ਤੇ ਤਾਰਾ ਪੈਲੇਸ ਵਿੱਚ ਹੋ ਰਿਹਾ ਹੈ, ਤੁਸੀਂ ਲੋਕ ਵੀ ਆਓ ਤੇ ਬਲੱਡ ਡੋਨੇਟ ਕਰੋ। ਧੰਨਵਾਦ।
ਮੈਡਮ, ਕਿੰਨੇ ਕੁ ਯੂਨਿਟ ਹੋ ਚੁੱਕੇ ਇਸ ਟਾਈਮ?
30 ਪਲੱਸ ਹੋ ਚੁੱਕੇ हैं। ਕਾफ़ੀ ਅੱਛਾ ਲੋਕ ਇਨੀਸ਼ੀਏਟਿਵ ਲੈ ਰਹੇ ਨੇ, ਬਹੁਤ ਅੱਛਾ ਲੱਗ ਰਿਹਾ ਹੈ। ਮੇਰੇ ਖੁਦ ਵੈਲ ਵਿਸ਼ਰਸ ਨੇ ਦਿੱਤਾ ਹੋਇਆ ਹੈ, ਬੜਾ ਅੱਛਾ ਲੱਗ ਰਿਹਾ ਹੈ।
ਮੈਡਮ, ਹੋਰ ਬਹੁਤ ਸਾਰੀਆਂ ਸੰਸਥਾਵਾਂ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹੈ?
ਬਿਲਕੁਲ ਕਰਨੇ ਚਾਹੀਦੇ ਹੈ, ਕਿਉਂਕਿ ਖੂਨਦਾਨ ਤੋਂ ਉੱਤੇ ਕੁਝ ਵੀ ਨਹੀਂ ਹੈ। ਜਿਹਨੇ ਖੂਨਦਾਨ ਕਰ ਦਿੱਤਾ, ਤੁਸੀਂ ਹੋਰ ਵੀ ਜਾਨਾਂ ਦੇ ਉੱਤੇ, ਮਤਲਬ ਕਹਿੰਦੇ ਆ ਨਾ, ਅਸੀਂ ਕਹੀਏ ਕਿ ਖੂਨਦਾਨ ਇੱਕ ਸਰਵੋੱਚ ਦਾਨ ਮੰਨਿਆ ਜਾਂਦਾ ਹੈ। ਤੇ ਜੇਕਰ ਤੁਸੀਂ ਕਿਸੇ ਦੀ ਜਾਨ ਬਚਾਉਣਾ ਚਾਹੁੰਦੇ ਹੋ, ਜਨਹਿਤ ਵਿੱਚ ਕੁਝ ਵੀ ਕਰਨਾ ਚਾਹੁੰਦੇ ਹੋ, ਤੇ ਖੂਨਦਾਨ ਦਿਓ। ਵੈਸੇ ਵੀ ਅਗਰ ਮੈਂ ਐਜ਼ ਐਨ ਐਸਟ੍ਰੋਲੋਜਰ ਵੀ ਗੱਲ ਕਰਾਂ ਤੇ ਖੂਨ ਜਿਹੜਾ ਵਾ ਸਾਡਾ ਮੰਗਲ ਪਲੈਨਟ ਰਿਪਰੈਜ਼ੈਂਟ ਕਰਦਾ ਹੈ ਤੇ ਬਿਜ਼ਨਸ ਜਾਂ ਆਪਣੇ ਜਿਵੇਂ ਕਹੀਦਾ ਕਿ ਭਰਾਵਾਂ ਦੇ ਨਾਲ ਚੰਗੇ ਰਿਸ਼ਤੇ, ਇਹ ਸਭ ਕੁਝ ਸਾਡਾ ਮੰਗਲ ਹੀ ਰਿਪਰੈਜ਼ੈਂਟ ਕਰਦਾ ਹੈ। ਤੇ ਖੂਨਦਾਨ ਦੇਣ ਦੇ ਨਾਲ ਹੀ ਤੁਸੀਂ ਆਪਣੇ ਬਾਕੀ ਪਲੈਨਟਸ ਵੀ ਅੱਛੇ ਕਰ ਸਕਦੇ ਹੋ ਤੇ ਜਨਹਿਤ ਦੇ ਵਿੱਚ ਕਾਫੀ ਚੰਗੇ ਉਪਰਾਲੇ ਤੇ ਕਿਸੇ ਦੀ ਜਾਨ ਵੀ ਬਚਾ ਸਕਦੇ ਹੋ।
ਜਿਹੜੀ ਅੱਜ ਕੱਲ੍ਹ ਦੀ ਗਰਲਸ ਹੈ, ਡਰਦੀਆਂ ਬਲੱਡ ਦੇਣ ਤੋਂ, ਜਿਹੜੀ 20 ਈਅਰ ਤੋਂ ਉੱਪਰ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
गर्ल्स के लिए, फीमेल्स के लिए, एज ए फीमेल मैं खुद ब्लड डोनेट करती हूँ। आफ्टर 3 मंथ्स ये इसका प्रोसेस होता है। डेफिनेटली ब्लड डोनेट फीमेल्स को करना चाहिए। सबसे पहले साइंटिफिकली बात करें ये तो प्यूरिफिकेशन ऑफ ब्लड भी रहती है, ਸਾਡਾ ਖੂਨ ਵੀ ਸਾਫ਼ ਹੁੰਦਾ ਹੈ ਤੇ ਨਾਲ ਹੀ ਨਾਲ ਇਹ ਕੋਈ ਜੇਕਰ ਬਾਕੀ ਕੰਮ ਵੀ ਆਦਮੀ ਕਰ ਸਕਦੇ ਆ ਤੇ ਔਰਤਾਂ ਵਿੱਚ ਕੋਈ ਫਰਕ ਨਹੀਂ ਰਿਹਾ, ਅਸੀਂ ਵੀ ਇਹ ਕੰਮ ਜ਼ਰੂਰ ਕਰ ਸਕਦੇ ਹਾਂ। ਫੀਮੇਲਸ ਵਿੱਚ ਤੇ ਮੇਲਸ ਵਿੱਚ ਕੋਈ ਫਰਕ ਬਲੱਡ ਡੋਨੇਸ਼ਨ ਵਿੱਚ ਨਹੀਂ ਹੈ। ਇਹ ਸਿਰਫ ਇੱਕ ਮਿਥ ਹੈ ਕਿ ਫੀਮੇਲਸ ਬਲੱਡ ਡੋਨੇਟ ਨਹੀਂ ਕਰ ਸਕਦੀਆਂ। Females can definitely do. I myself also do. ਮੇਰੀ ਟੀਮਮੇਟਸ ਵੀ ਦਿੰਦੀਆਂ। ਅਸੀਂ 3 ਮਹੀਨਿਆਂ ਬਾਅਦ ਆਪਣੀ ਸਾਡੀ ਪੂਰੀ ਟੀਮ ਦੇ ਨਾਲ ਬਲੱਡ ਡੋਨੇਟ ਕਰੀਦਾ ਹੀ ਕਰੀਦਾ।
ਓਕੇ।
ਮੇਰਾ ਜਸਵੀਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਬਸਤੀ ਮਿੱਠੂ।
ਅੰਕਲ ਜੀ,
ਹੋਟਲ ਤਾਰਾ ਪੈਲਸ ਕੰਟਰੈਕਟਰ ਆ।
ਤੁਸੀਂ ਅੱਜ ਬਲੱਡ ਦਿੱਤਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ।
ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿੰਦਾ ਜੀ, ਇਹ ਹਰ ਬੰਦੇ ਨੂੰ ਸਾਲ 'ਚ ਦੋ ਵਾਰੀ, ਮੈਂ ਨਾ ਦੋ ਨਹੀਂ ਤਿੰਨ ਵਾਰੀ ਕਢਾਉਣਾ ਚਾਹੀਦਾ ਜਿਹੜਾ ਬਲੱਡ ਆ, ਕਿਸੇ ਦੇ ਗਰੀਬ ਦੇ ਕੰਮ ਆ ਸਕੇ।
ਅੱਜ ਕੱਲ੍ਹ ਦੀ ਜਨਰੇਸ਼ਨ ਬਲੱਡ ਦੇਣ ਤੋਂ ਡਰਦੀ ਬਹੁਤ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਡਰਨ ਦਾ ਤਾਂ ਕੰਮ ਹੀ ਨਹੀਂ, ਇਹ ਬਹੁਤ ਵਧੀਆ ਚੀਜ਼ ਹੈ ਜੀ, ਕਿਸੇ ਭਲਾਈ ਦਾ ਕੰਮ ਹੈ ਇਹ।
ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਨਸ਼ੇ ਕਰਦੀ, ਉਹਨੂੰ ਇਹ ਵਾਲਾ ਨਸ਼ਾ ਨਹੀਂ ਕਰਨਾ ਚਾਹੀਦਾ ਬਲੱਡ ਦੇਣ ਵਾਲਾ?
ਸਹੀ ਗੱਲ ਹੈ, ਬਿਲਕੁਲ ਵਧੀਆ, ਨਸ਼ਿਆਂ ਨੂੰ ਛੱਡ ਕੇ ਇਹ ਬਲੱਡ ਦਾਨ ਕਰੋ ਕਿ ਨਾਲੇ ਤੁਹਾਡੀ ਸੇਵਾ ਲੱਗੇ, ਨਾਲੇ ਸਹੀ ਰਸਤੇ ਚੱਲੋ।
ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ 54 ਸਾਲ ਦੀ ਉਮਰ।
ਅੱਜ ਕੱਲ੍ਹ ਦੀ ਦੇਖੋ, 20 ਸਾਲ ਤੋਂ ਉੱਪਰ ਜਨਰੇਸ਼ਨ ਡਰਦੀ ਬਲੱਡ ਦੇਣ ਤੋਂ, ਉਹਨਾਂ ਨੂੰ ਦੇਣਾ ਚਾਹੀਦਾ?
ਬਿਲਕੁਲ ਦੇਣਾ ਚਾਹੀਦਾ ਜੀ।
ਠੀਕ। ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਔਰ ਮੈਂ jalandhar ਬਸਤੀ ਮਿੱਠੂ ਗੁਰੂ ਅਰਜਨ ਦੇਵ ਦਾ ਰਹਿਣ ਵਾਲਾ। ਔਰ ਅੱਜ ਬਲੱਡ ਡੋਨੇਟ ਬਹੁਤ ਹੀ ਇੱਕ ਵਧੀਆ ਉਪਰਾਲਾ ਹੁੰਦਾ ਕਿਉਂਕਿ ਕਈ ਬੱਚੇ ਜਿਹੜਾ ਨੂੰ ਬਲੱਡ ਦੀ ਲੋੜ ਹੁੰਦੀ ਹੈ, ਉਹਦੇ ਕੰਮ ਆ ਸਕਦਾ। ਔਰ ਜਿਹੜੀ ਸਾਡੀ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਸਾਲ ਦੇ ਵਿੱਚ ਜਿਹੜਾ ਹੈ ਤੁਸੀਂ ਦੋ ਵਾਰੀ ਜਿਹੜਾ ਬਲੱਡ ਜਿਹੜਾ ਹੈ ਜ਼ਰੂਰ ਡੋਨੇਟ ਕਰੋ, ਕਿਉਂਕਿ ਕਿਸੇ ਨਾ ਕਿਸੇ ਦੀ ਜਿਹੜੀ ਹੈਗੀ ਆ ਉਹ ਅਸੀਂ ਜ਼ਿੰਦਗੀ ਨੂੰ ਬਚਾ ਸਕਦੇ ਹਾਂ।
ਜਿਹੜੀਆਂ ਸੰਸਥਾਵਾਂ ਬਲੱਡ ਕੈਂਪ ਲਾਉਂਦੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ ਜੀ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ, ਬਹੁਤ ਸ਼ਾਨਦਾਰ ਉਹ ਉਪਰਾਲਾ ਕਰ ਰਹੇ ਨੇ ਔਰ ਇਸੇ ਤਰ੍ਹਾਂ ਦੀ ਉਪਰਾਲਾ ਕਰਦੇ ਰਹਿਣਾ ਚਾਹੀਦਾ ਤਾਂ ਕਿ ਉਹਨਾਂ ਬਹੁਤ ਵਧੀਆ ਉਹ ਇਹ ਜਿਹੜਾ ਕਦਮ ਚੱਕ ਰਹੇ ਨੇ ਜੀ।
ਕਈ ਗੁਰੂ ਘਰਾਂ 'ਚ ਜਾਂ ਮੰਦਰਾਂ ਵਿੱਚ ਬਹੁਤ ਸਾਰੇ ਸਮਾਗਮ ਹੁੰਦੇ, ਉਹਨਾਂ ਨੂੰ ਇਸ ਤਰ੍ਹਾਂ ਦਾ ਸਮਾਗਮ ਵੀ ਕਰਨਾ ਚਾਹੀਦਾ ਬਲੱਡ ਵਾਲਾ?
ਹਾਂਜੀ ਬਿਲਕੁਲ ਜੀ, ਗੁਰੂ ਘਰਾਂ ਦੇ ਵਿੱਚ ਵੀ ਔਰ ਮੰਦਰਾਂ ਦੇ ਵਿੱਚ ਵੀ ਜਾ ਕੇ ਜਿਹੜਾ ਹੈਗਾ ਉਹ ਬਿਲਕੁਲ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜਾ ਪ੍ਰੋਗਰਾਮ ਹੈ ਉਹ ਕਰਨੇ ਚਾਹੀਦੇ ਨੇ ਜੀ।
ਠੀਕ। ਨਾਮ ਆਪਣਾ?
ਹਰਭਜਨ ਸਿੰਘ।
ਕਿੱਥੋਂ ਆਏ ਤੁਸੀਂ?
ਭਾਈ ਬਸਤੀ ਮਿੱਠੂ jalandhar ਤੋਂ।
ਕਿੰਨੀ ਏਜ ਕਿੰਨੀ ਤੁਹਾਡੀ?
ਮੇਰੀ 45।
ਸਰ, ਤੁਸੀਂ ਬਲੱਡ ਦੇ ਰਹੇ ਹੋ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਅੱਛਾ ਫੀਲ ਹੋ ਰਿਹਾ।
ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਬਲੱਡ ਦੇਣਾ ਚਾਹੀਦਾ ਕਿ ਨਹੀਂ ਚਾਹੀਦਾ?
ਜ਼ਰੂਰ ਦੇਣਾ ਚਾਹੀਦਾ। ਮੈਂ ਛੇਵੀਂ ਵਾਰੀ ਬਲੱਡ ਦੇ ਰਿਹਾ।
ਨਹੀਂ, ਜਨਰੇਸ਼ਨ ਜਿਹੜੀ ਡਰਦੀ ਹੈ ਬਲੱਡ ਦੇਣ ਤੋਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਨਹੀਂ, ਉਹਨਾਂ ਨੂੰ ਚਾਹੀਦਾ ਕਿ ਬਲੱਡ ਦੇਣਾ ਚਾਹੀਦਾ। ਇਹਨਾਂ ਨਾਲ ਬਹੁਤ ਜਲਦੀ ਰਿਕਵਰੀ ਹੋ ਜਾਂਦੀ ਹੈ, ਸਾਡਾ ਖੂਨ ਵੀ ਸਾਫ਼ ਹੋ ਜਾਂਦਾ ਹੈ ਤੇ ਬਲੱਡ ਜ਼ਿਆਦਾ ਮਤਲਬ ਕਿ ਵੱਧ ਜਾਂਦਾ ਪਹਿਲਾਂ ਨਾਲੋਂ। ਤੇ ਕੋਈ ਡਰਨ ਦੀ ਲੋੜ ਨਹੀਂ ਹੈਗੀ। ਤੇ ਬਾਕੀ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ, ਖਾਣ ਪੀਣ ਦਾ ਧਿਆਨ ਰੱਖਣ।
ਨਹੀਂ, ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਵਾਲਾ ਨਸ਼ਾ ਨਹੀਂ ਕਰਨਾ ਚਾਹੀਦਾ ਬਲੱਡ ਦੇਣ ਵਾਲਾ?
ਨਹੀਂ, ਇਹ ਕਰਨਾ ਚਾਹੀਦਾ ਕਿਉਂਕਿ ਇਹ ਕਿਸੇ ਦੀ ਭਲਾਈ ਆਪਾਂ ਕਰ ਸਕਦੇ ਹਾਂ ਨਾਲ।
ਠੀਕ।